ਪਿਆਰ ਕਰਦੇ ਨੇ। ਅਸੰਖ ਪੂਜਾ, ਅਸੰਖ ਤੈਨੂੰ ਪੂਜ ਰਹੇ ਨੇ, ਅਸੰਖ ਤਪ ਤਾਉ। ਤੇ ਦੁਨੀਆ ਉੱਤੇ ਐਸੇ ਵੀ ਲੋਕ ਨੇ ਜੋ ਆਪਣੇ ਸਰੀਰ ਨੂੰ ਤਪਾ ਰਹੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਬੜੇ ਐਸੇ ਲੋਕ ਨੇ ਜੋ ਵੇਦਾਂ ਦੇ ਪਾਠ ਦੇ ਰਟਨ ਕਰ ਰਹੇ ਨੇ। ਫਿਰ ਮਾਲਕ ਆਖਣ ਲੱਗੇ ਇਸ ਦੁਨੀਆ ਅੰਦਰ ਜਪਣ ਵਾਲਿਆਂ ਦੀ ਗਿਣਤੀ ਬਹੁਤ ਹੈ। ਤੇ ਗੁਰਦੇਵ ਕਹਿੰਦੇ ਐਸੇ ਵੀ ਲੋਕ ਨੇ ਅਸੰਖ ਮੂਰਖ ਅੰਧ ਘੋਰ, ਜੋ ਸਾਰੀ ਜ਼ਿੰਦਗੀ ਨੂੰ ਹਨੇਰੇ ਦੇ ਵਿੱਚ ਹੀ ਜਿਉਂਦੇ ਚਲੇ ਗਏ। ਅਸੰਖ ਮੂਰਖ ਅੰਧ ਘੋਰ ਅਸੰਖ ਚੋਰ, ਅੱਗੇ ਕੀ ਸ਼ਬਦ ਨੇ ਜੀ? ਹਰਾਮਖੋਰ। ਅਸੰਖ ਐਸੇ ਲੋਕ ਨੇ ਜੋ ਇਹ ਗਲਤ ਤਰੀਕੇ ਨਾਲ ਕਮਾ ਕੇ ਹਰਾਮਖੋਰੀ ਕਰਕੇ ਉਸ ਜਾਇਦਾਦ ਨੂੰ, ਉਸ ਧਨ ਨੂੰ ਉਹ ਬਣਾ ਰਹੇ ਨੇ। ਕਿਸੇ ਨੇ ਬੜੇ ਪਿਆਰੇ ਸ਼ਬਦ ਲਿਖੇ, ਕਹਿੰਦੇ ਸੱਜਣਾ ਜੇਕਰ ਆਪਣੀ ਮੁਕਾਮ ਤੱਕ ਪਹੁੰਚਣਾ ਚਾਹੁੰਦਾ ਹੈ ਤਾਂ ਤਿੰਨ ਚੀਜ਼ਾਂ ਬੰਦੇ ਨੂੰ ਸਹਾਈ ਹੁੰਦੀਆਂ ਨੇ। ਕਹਿੰਦਾ ਪਹਿਲੀ ਤਾਂ ਹੈ ਮਿਹਨਤ। ਇਨਸਾਨ ਮਿਹਨਤ ਕਰ ਲੇ, ਇਨਸਾਨ ਉਹ ਮਿਹਨਤ ਨੂੰ ਵਿੱਚ ਚੰਗੀ ਤਰ੍ਹਾਂ ਆਪਣੇ ਆਪ ਨੂੰ ਨਿਪੁੰਨਤਾ ਦੇ ਲਏ ਤੇ ਤਾਂ ਵੀ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। ਫਿਰ ਦੂਸਰੀ ਗੱਲ ਕਰਨ ਲੱਗਾ, ਕਹਿੰਦਾ ਉਹ ਹੈ ਚਾਕਰੀ ਚਾਪਲੂਸੀ। ਬੜੇ ਐਸੇ ਲੋਕ ਨੇ ਜੋ ਚਾਪਲੂਸੀਆਂ ਕਰਦੇ ਨੇ। ਕਿਸੇ ਵੀ ਡਿਪਾਰਟਮੈਂਟ ਜਾ ਕੇ ਜਾ ਕੇ ਵੇਖ ਲਓ, ਜਿਹੜਾ ਪੜ੍ਹਿਆ ਲਿਖਿਆ ਬੰਦਾ ਹੋਏਗਾ, ਜੋ ਉਸ ਚੀਜ਼ ਨੂੰ ਡਿਜ਼ਰਵ ਕਰਦਾ ਹੋਏਗਾ, ਉਹ ਕਈ ਵਾਰ ਉਸ ਚੀਜ਼ ਤੋਂ ਪਿੱਛੇ ਰਹਿ ਜਾਂਦਾ। ਜਿਹੜਾ ਚਾਪਲੂਸ ਬੰਦਾ ਹੁੰਦਾ, ਪੈਰ ਚੱਟਣ ਵਾਲਾ ਬੰਦਾ ਹੁੰਦਾ, ਜਿਹੜਾ ਪੈਰਾਂ ਦੇ ਵਿੱਚ ਜਾ ਕੇ ਬੈਠ ਹੀ ਜਾਂਦਾ, ਉਹ ਚਾਪਲੂਸੀਆਂ ਕਰਕੇ ਕਿਤੇ ਦਾ ਕਿਤੇ ਪਹੁੰਚ ਜਾਂਦਾ। ਕਿਹੜਾ ਦੂਸਰੇ ਨੇ ਉਹ ਲੋਕ ਜੋ ਚਾਪਲੂਸੀ ਕਰਦੇ ਨੇ। ਫਿਰ ਤੀਸਰੀ ਗੱਲ ਕਰਨ ਲੱਗਿਆ, ਕਹਿੰਦਾ ਇੱਕ ਹੈ ਉਹ ਤੀਸਰੇ ਨੰਬਰ ਵਾਲੇ ਨੇ ਹਰਾਮਖੋਰ, ਗਲਤ ਤਰੀਕੇ ਦੇ ਨਾਲ ਕਰਕੇ ਆਪਣੇ ਮੁਕਾਮ ਤੱਕ ਪਹੁੰਚ ਜਾਂਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਨਾ, ਪਹਿਲੀ ਗੱਲ ਤੇ ਤੈਨੂੰ ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿ ਰਹੀ ਹੈ ਸੱਜਣਾ, ਜੇਕਰ ਮਾਲਕ ਦੀਆਂ ਨਜ਼ਰਾਂ ਦੇ ਅੰਦਰ ਪ੍ਰਵਾਨ ਹੋਣਾ ਚਾਹੁੰਦਾ ਹੈ ਤੇ ਗੁਰਦੇਵ ਕਹਿਣ ਲੱਗੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ, ਉਸ ਮਾਲਕ ਦੇ ਹੁਕਮ ਦੇ ਅੰਦਰ ਰਹਿਣਾ ਸ਼ੁਰੂ ਕਰ। ਤੇ ਮਾਲਕ ਦਾ ਹੁਕਮ ਕੀ ਹੈ? ਉਦਮ ਕਰੇਂਦਿਆਂ ਜਿਉ ਤੂੰ, ਨਾ ਤੂੰ ਚਾਪਲੂਸੀ ਕਰੀ, ਨਾ ਤੇ ਤੂੰ ਹਰਾਮਖੋਰੀ ਕਰੀ, ਤੂੰ ਉਦਮ ਕਰੀ। ਉਦਮ ਕਰੇਗਾ, ਮਿਹਨਤ ਕਰੇਗਾ, ਮਿਹਨਤ ਦੇ ਨਾਲ ਕਿਸੇ ਮੁਕਾਮ ਨੂੰ ਜਾ ਕੇ ਹਾਸਲ ਕਰ ਲੇਗਾ। ਉਦਮ ਕਰੇਂਦਿਆਂ ਜਿਉ ਤੂੰ, ਕਮਾਵਦਿਆਂ ਸੁੱਖ ਪਹੁੰਚ। ਫਿਰ ਦੂਸਰੀ ਗੱਲ ਕਰਨ ਲੱਗੇ ਮਾਲਕ, ਕਹਿੰਦੇ ਤੂੰ ਕਰਦਾ ਚਾਪਲੂਸੀ, ਤੂੰ ਚੱਟਦਾ ਕਿਸੇ ਦੀਆਂ ਚੱਪਲਾਂ, ਤੂੰ ਕਿਸੇ ਦੇ ਪੈਰਾਂ ਵਿੱਚ ਜਾ ਕੇ ਬੈਠ ਜਾਂਦਾ ਹੈ। ਤੇ ਗੁਰਦੇਵ ਕਹਿਣ ਲੱਗੇ ਜੇਕਰ ਤੂੰ ਚਾਪਲੂਸੀ ਕਰਨਾ ਚਾਹੁੰਦਾ, ਬੰਦਨਾ ਕਰਨਾ ਚਾਹੁੰਦਾ, ਹੱਥ ਜੋੜ ਕੇ ਜੇਕਰ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਮਾਰੀ ਚੱਲਿਆ, ਅੱਜ ਮਾਲਕ ਨੇ ਹੁਕਮ ਬਖਸ਼ਿਸ਼ ਕੀਤਾ ਸੱਜਣਾ, ਜੇ ਬੰਦਨਾ ਕਰਨਾ ਚਾਹੁੰਦਾ ਉਸ ਮਾਲਕ ਦੇ ਦਰ ਦੇ ਉੱਤੇ ਆ ਕੇ ਬੰਦਨਾ ਕਰ। ਸਾਹਮਣੇ ਸ਼ਬਦ ਲਿਖਿਆ ਹੈ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਈ। ਬੰਦਨੇ ਦਾ ਬੰਦਨਾ ਦੀ ਅਰਥ ਹੀ ਵਿਦਵਾਨਾਂ ਨੇ ਇਹ ਕੀਤੇ ਕਿ ਆਪਣੇ ਆਪ ਨੂੰ ਬੰਨ੍ਹ ਕੇ ਮਾਲਕ ਦੇ ਅੱਗੇ ਆ ਕੇ ਭੇਟ ਕਰ ਦੇਣਾ, ਬੰਨ੍ਹ ਦੇਣਾ, ਹੱਥ ਜੋੜ ਕੇ ਬੰਦਨਾ ਕਰਨੀ। ਤੂੰ ਬੰਦਿਆਂ ਦੀ ਬੰਦਨਾ ਕਰ ਰਿਹਾ ਹੈ, ਤੂੰ ਬੰਦਿਆਂ ਦੇ ਅੱਗੇ ਹੱਥ ਜੋੜ ਕੇ ਖੜ ਰਿਹਾ ਹੈ, ਬੰਦਿਆਂ ਦੇ ਅੱਗੇ ਆਪਣੇ ਆਪ ਨੂੰ ਝੁਕਾ ਰਿਹਾ ਹੈ। ਯਾਦ ਰੱਖੀ, ਜਿਨ੍ਹਾਂ ਦੇ ਅੱਗੇ ਆਪਣੇ ਆਪ ਨੂੰ ਝੁਕਾ ਰਿਹਾ ਉਹ ਬੰਦੇ ਕਦੇ ਤੇਰੇ ਬਣ ਗਏ ਨਹੀਂ। ਕਿਉਂਕਿ ਯਾਦ ਰੱਖਣਾ, ਜਿਹੜਾ ਇਨਸਾਨ ਇਸ ਇਸ ਤਰੀਕੇ ਨਾਲ ਜ਼ਿੰਦਗੀ ਨੂੰ ਜਿਉਂ ਕੇ ਅੱਗੇ ਵੱਧਦਾ ਨਾ, ਉਹ ਇਨਸਾਨ ਕਿਤੇ ਨਾ ਕਿਤੇ ਉਹਨੂੰ ਮਿਹਣਾ ਜ਼ਰੂਰ ਮਾਰਦਾ, ਤੂੰ ਆਪਣਿਆਂ ਦਾ ਨਹੀਂ ਬਣਿਆ, ਤੂੰ ਮੇਰਾ ਕੀ ਬਣੇਗਾ। ਸੱਚ ਹੈ, ਮਾਲਕ ਆਖਣ ਲੱਗੇ ਬੰਦਨਾ ਕਰਨੀ ਚਾਹੁੰਦਾ, ਉਸ ਮਾਲਕ ਦੇ ਅੱਗੇ ਆ ਕੇ ਬੰਦਨਾ ਕਰ। ਤੇ ਗੁਰਦੇਵ ਕਹਿੰਦੇ ਕਦੇ ਆ ਆ ਆ ਪੌੜੀ ਵਿੱਚ ਕਿਤੇ ਸ਼ਾਮਲ ਨਾ ਹੋਈ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਬੜੇ ਐਸੇ ਲੋਕ ਨੇ ਅਸੰਖ ਗਲ ਵੱਢ ਹੱਤਿਆ ਕਮਾਈ, ਪਤਾ ਨਹੀਂ ਕਿੰਨੇ ਲੋਕਾਂ ਦਾ ਹੱਕ ਮਾਰ ਮਾਰ ਕੇ, ਹੱਤਿਆ ਕਮਾ ਕਮਾ ਕੇ ਆਪਣੇ ਧਨ ਨੂੰ ਜੋੜ ਰਹੇ ਨੇ, ਤੇ ਤੂੰ ਉਹਨੂੰ ਵੇਖ ਕੇ ਖੁਸ਼ ਹੋਈ ਜਾ ਰਿਹਾ। ਸਾਡੇ ਨਾ ਮਨ 'ਚ ਕਈ ਵਾਰ ਸਵਾਲ ਹੁੰਦਾ ਹੈ, ਵੇਖੋ ਜੀ ਮੈਂ ਮਿਹਨਤ ਬੜੀ ਕੀਤੀ ਹੈ, ਮੈਨੂੰ ਤੇ ਅੱਜ ਤੱਕ ਕੁਝ ਮਿਲਿਆ ਨਹੀਂ, ਉਸ ਇਨਸਾਨ ਨੇ ਬੜੀ ਗਲਤ ਕਮਾਈ ਕੀਤੀ ਹੈ, ਬੜੀ ਠੱਗੀ ਮਾਰੀ ਹੈ, ਬੜੀ ਚੋਰੀ ਕੀਤੀ ਹੈ, ਬੜਾ ਆਹ ਕੀਤਾ, ਉਹ ਕਿੱਥੋਂ ਦਾ ਕਿੱਥੇ ਤੱਕ ਪਹੁੰਚ ਗਿਆ। ਸਾਡੇ ਸਾਰਿਆਂ ਦੇ ਮਨ 'ਚ ਸਵਾਲ ਹੁੰਦੇ ਨੇ, ਉਹ ਕਿੱਥੇ ਦਾ ਕਿੱਥੇ ਤੱਕ ਪਹੁੰਚ ਗਿਆ। ਤੇ ਗੁਰੂ ਦੀ ਬਾਣੀ ਨੂੰ ਜਦੋਂ ਪੜ੍ਹਦੇ ਆ ਨਾ, ਕਿ ਤਾਂ ਬਾਤ ਨਾ ਪੁੱਛੇ ਕਿ ਤੇ ਸਾਡੇ ਮਨ 'ਚ ਹੁੰਦਾ ਉਹਨਾਂ ਨੂੰ ਸਾਰੇ ਜਾਣੇ ਪੁੱਛਗਿੱਛ ਕਰਦੇ ਨੇ, ਉਹਨਾਂ ਕੋਲ ਧਨ ਵੀ ਆ, ਉਹਨਾਂ ਕੋਲ ਦੌਲਤ ਵੀ ਹੈ, ਗਲਤ ਤਰੀਕੇ ਨਾਲ ਕਮਾਈ ਵੀ ਕਰਦੇ ਨੇ। ਯਾਦ ਰੱਖਿਓ, ਔਰ ਜਿਹੜੇ ਲੋਕਾਂ ਕੋਲ ਚੰਗੇ ਅਹੁਦੇ ਨੇ, ਜਿਹੜੇ ਲੋਕੀ ਚੰਗੇ ਮੁਕਾਮ ਦੇ ਉੱਤੇ ਹਾਸਲ ਹੋਏ ਨੇ, ਕਿਸੇ ਦਾ ਹੱਕ ਕਮਾ ਕੇ, ਸਤਾਰਵੀਂ ਪੌੜੀ ਵਿੱਚ ਜਿਹੜੇ ਸ਼ਾਮਲ ਨੇ, ਜਿਹੜੇ ਅਠਾਰਵੀਂ ਪੌੜੀ ਸ਼ਾਮਲ ਨੇ ਨਾ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਈ। ਮਾਲਕ ਆਖਣ ਲੱਗੇ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ। ਬੰਦਿਆ ਤੇਰੇ ਮਨ ਦੀ ਮੈਂਟੈਲਿਟੀ ਕੀ ਹੈ, ਤੂੰ ਕੀ ਸੋਚ ਰਿਹਾ? ਇਹ ਮਾਇਆ ਤੋਂ ਮਿਲੀ ਹੋਈ ਵਡਿਆਈ ਬਹੁਤ ਵੱਡੀ ਹੈ ਜੀ। ਫਲਾਣੇ ਬੰਦੇ ਨੇ ਤੇ ਬੜੀ ਗਲਤ ਕਮਾਈ ਕੀਤੀ ਹੈ, ਉਹ ਕਿੱਥੋਂ ਦਾ ਕਿੱਥੋਂ ਤੱਕ ਪਹੁੰਚ ਗਿਆ, ਉਹਦੇ ਕੋਠੀਆਂ ਵੀ ਨੇ, ਉਹਦੇ ਕੋਲ ਗੱਡੀਆਂ ਵੀ ਨੇ, ਉਹਦੇ ਕੋਲ ਅਹੁਦਾ ਬੜਾ ਵੱਡਾ ਹੈ, ਮੈਂ ਮਿਹਨਤ ਕੀਤੀ ਹੈ, ਮੈਨੂੰ ਕੁਝ ਮਿਲਿਆ ਨਹੀਂ। ਮਾਲਕ ਆਖਣ ਲੱਗੇ ਕੌਣ ਵੱਡਾ? ਮਾਇਆ ਵਡਿਆਈ। ਇਹ ਮਾਇਆ ਤੋਂ ਮਿਲੀ ਹੋਈ ਵਡਿਆਈ ਵੱਡੀ ਹੈ। ਸੋ ਵੱਡਾ ਜਿਨ ਰਾਮ ਲਿਵ ਲਾਈ। ਕਿਸੇ ਨੇ ਬੜੀ ਪਿਆਰੀ ਉਦਾਹਰਨ ਦਿੱਤੀ, ਉਹ ਕਹਿਣ ਲੱਗਿਆ, ਕਹਿੰਦਾ ਮੰਨ ਲਓ ਇੱਕ ਇਨਸਾਨ ਗੱਡੀ ਦੇ ਵਿੱਚ ਚੰਗੇ ਵੱਡੇ ਅਫਸਰ ਦੇ ਅਹੁਦੇ ਦੇ ਉੱਤੇ ਬੈਠਾ ਹੈ, ਗੱਡੀ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਆਇਆ, ਨਾਲ ਦੋ ਤਿੰਨ ਉਹਦੇ ਚਾਕਰ ਨੇ, ਹੱਥ ਜੋੜ ਕੇ ਜੀ ਹਜ਼ੂਰ ਜੀ ਸਲਾਮ ਕਰਨ ਵਾਲੇ, ਸਾਈਡ ਤੇ ਹੋ ਜਾਓ, ਪਾਸੇ ਹੋ ਜਾਓ, ਅਫਸਰ ਆ ਰਹੇ ਨੇ।
ਤੇ ਕਿਸੇ ਜ਼ਿਲ੍ਹੇ ਦੇ ਵਿੱਚ ਉਹਦੀ ਡਿਊਟੀ ਲੱਗ ਗਈ। ਵਡਿਆਈ ਬੜੀ ਹੈ, ਪੈਸਾ ਬੜਾ ਹੈ, ਮਾਇਆ ਦਾ ਰੋਹਬ ਬੜਾ ਹੈ, ਪੈਸਾ ਧਨ ਹੈ, ਦੌਲਤ ਹੈ, ਜੀ ਹਜ਼ੂਰੀ ਜੀ ਸਲਾਮ ਕਰਨ ਵਾਲੇ ਨੇ। ਹੁਣ ਦਫ਼ਤਰ 'ਚ ਜਾ ਕੇ ਬੈਠਾ ਹੈ ਤੇ ਕੋਈ ਮਾਤੜ, ਕੋਈ ਗਰੀਬ ਬੰਦਾ ਗਿਆ, ਕਹਿੰਦਾ ਮੇਰੀ ਸੁਣਵਾਈ ਕਰ ਲਓ ਜੀ, ਇਸ ਅਹੁਦੇ ਦੇ ਉੱਤੇ ਬੜੇ ਜਾਣੇ ਆਏ, ਮੇਰਾ ਅੱਜ ਤੱਕ ਕੋਈ ਫੈਸਲਾ ਕੋਈ ਨਹੀਂ ਹੋਇਆ, ਕਈ ਸਾਲ ਹੋ ਗਏ ਮੇਰਾ ਇਹ ਫੈਸਲਾ ਲਮਕਦੇ ਨੂੰ, ਮੇਰਾ ਫੈਸਲਾ ਤੇ ਕਰਾ ਦਿਓ ਨਾ। ਉਹ ਕਹਿੰਦਾ ਫੈਸਲਾ ਤੇਰਾ ਹੋ ਜਾਏਗਾ, ਉਹ ਜਿਹੜਾ ਬਾਹਰ ਮੇਰਾ ਬੰਦਾ ਹੈ ਨਾ, ਉਹਨੂੰ ਜਾ ਕੇ ਮਿਲ ਲੈ। ਉਹਨੂੰ ਜਾ ਕੇ ਮਿਲਦਾ, ਉਹ ਕਹਿੰਦਾ ਫੈਸਲਾ ਤੇਰਾ ਕਰ ਦੇਣਗੇ, ਜਿਹੜਾ ਕਈ ਸਾਲਾਂ ਤੋਂ ਲਮਕਿਆ ਹੋਇਆ ਨਾ, ਇਹ ਦੋ ਚਾਰ ਦਿਨਾਂ 'ਚ ਕਰ ਦੇਗਾ, ਬੰਦਾ ਨਵਾਂ ਆਇਆ ਹੈ, ਆ ਇੰਨੇ ਕੁ ਲੱਖ ਰੁਪਈਆ, ਇੰਨਾ ਕੁ ਥੋੜ੍ਹੀ ਬਹੁਤੀ ਨੂੰ ਰਿਸ਼ਵਤ ਦੇ, ਥੋੜ੍ਹਾ ਬਹੁਤਾ ਪੈਸਾ ਦੇ, ਤੇਰਾ ਝੱਟ ਹੀ ਕੰਮ ਹੋ ਜਾਏਗਾ। ਉਹਨੂੰ ਮਾਇਆ ਦੇ ਕੇ ਆ ਗਿਆ, ਪੈਸੇ ਦੇ ਕੇ ਆ ਗਿਆ। ਬਹੁਤ ਐਸੇ ਲੋਕ ਨੇ ਜੋ ਪੰਜ ਪੰਜ ਛੇ ਛੇ ਸਾਲਾਂ ਤੋਂ ਆਪਣੇ ਮੁਕੱਦਮੇ ਹੱਲ ਕਰਾਉਣ ਵਾਸਤੇ ਆਪਣੇ ਬੱਚਿਆਂ ਦੇ ਨਿਵਾਲੇ ਖੋਹ ਕੇ ਪੈਸਾ ਵਿਆਜ ਤੱਕ ਲੈ ਕੇ ਉਹ ਫੀਸਾਂ ਭਰ ਰਹੇ ਨੇ, ਇਹੋ ਜਿਹੇ ਬੰਦਿਆਂ ਦੀਆਂ ਦਲਾਲੀਆਂ ਜਿਹੜੇ ਕਰ ਰਹੇ ਨੇ। ਹੁਣ ਪੈਸੇ ਦੇ ਕੇ ਆ ਗਿਆ। ਪਿੰਡ ਦੇ ਲੋਕਾਂ ਨੇ ਆ ਕੇ ਪੁੱਛਿਆ, ਕਿਤੇ ਗਿਆ ਸੀ ਨਵੇਂ ਅਫਸਰ ਨੂੰ ਮਿਲ ਕੇ ਆਇਆ, ਕਿਵੇਂ ਰਿਹਾ ਬੰਦਾ, ਬੰਦਾ ਕਿਵੇਂ ਦਾ? ਤੇ ਸ਼ਬਦ ਪਤਾ ਕੀ ਨਿਕਲਦੇ ਨੇ ਸਭ ਤੋਂ ਪਹਿਲਾਂ ਮੂੰਹ ਦੇ ਵਿੱਚੋਂ? ਕਹਿੰਦਾ ਕੰਮ ਤੇ ਕਰ ਦੇਗਾ ਪਰ ਬੰਦਾ ਬੜਾ ਗੰਦਾ ਜੀ। ਸ਼ਬਦ ਨਿਕਲਦੇ ਨੇ, ਕੰਮ ਤੇ ਕਰ ਦੇਗਾ, ਅਹੁਦਾ ਬੜਾ ਵੱਡਾ ਹੈ, ਸਿਫਾਰਿਸ਼ ਵੀ ਹੈ, ਪੈਸਾ ਜੀ ਹਜ਼ੂਰ ਜੀ ਸਲਾਮ ਕਰਦੇ ਨੇ, ਲੋਕੀ ਕਹਿੰਦੇ ਨੇ ਕਿ ਇਹਨੂੰ ਮਾਇਆ ਦੀ ਵਡਿਆਈ ਬੜੀ ਵੱਡੀ ਹੈ। ਉਹ ਇਨਸਾਨ ਲੋਕਾਂ 'ਚ ਜਾ ਕੇ ਕਹਿ ਰਿਹਾ, ਕਹਿੰਦਾ ਬੰਦਾ ਬੜਾ ਗੰਦਾ ਜੀ, ਕਹਿੰਦਾ ਉਹ ਵਾਲਾ ਚੰਗਾ ਨਹੀਂ ਜੀ। ਮਾਲਕ ਆਖਣ ਲੱਗੇ ਦੱਸ ਆ ਹੁਣ ਤੂੰ ਇਹ ਪੌੜੀ 'ਚ ਸ਼ਾਮਲ ਨਹੀਂ ਕਿ ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੇ ਸਭ ਕੋਏ, ਚੰਗਾ ਨਾ ਰਖਾਏ ਕਹਿ ਨਾ ਰਖਾ ਲਿਆ, ਐਸ ਡੀ ਐਮ ਹੈ, ਥਾਣਾ ਇੰਚਾਰਜ ਹੈ, ਫਲਾਣੇ ਅਹੁਦੇ ਦੇ ਉੱਤੇ ਸੁਭਾਏਮਾਨ ਹੈ, ਬਿਰਾਜਮਾਨ ਹੈ, ਬੜਾ ਅਹੁਦਾ ਵੱਡਾ ਹੈ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਅੱਜ ਦੁਨੀਆ ਦੇ ਲੋਕਾਂ ਨੇ ਵਡਿਆਈ ਦੇ ਕੇ, ਮਾਇਆ ਦੀ ਸ਼ੌਲਤ, ਦੌਲਤ ਸ਼ੋਹਰਤ ਦੇ ਕੇ ਗੱਡੀਆਂ ਦੇ ਦਿੱਤੀਆਂ, ਵੱਡੇ ਵੱਡੇ ਅਫਸਰ ਅਹੁਦੇ ਦੇ ਦਿੱਤੇ, ਐਮ ਐਲ ਏ ਬਣ ਗਏ, ਐਮ ਪੀ ਬਣ ਗਏ। ਅੱਜ ਦੇਖੋ ਲੋਕੀ ਗਾਲਾਂ ਨਹੀਂ ਕੱਢ ਰਹੇ ਉਹਨਾਂ ਨੂੰ। ਕਾਹਦੀ ਮਾਇਆ ਵਡਿਆਈ ਹੈ? ਸਾਨੂੰ ਲੱਗਦਾ ਉਹ ਇਨਸਾਨ ਬੜਾ ਸੁਖੀ ਹੈ। ਕੌਣ ਵੱਡਾ? ਮਾਇਆ, ਮਾਇਆ ਵਡਿਆਈ। ਗੁਰਦੇਵ ਕਹਿਣ ਲੱਗੇ ਨਾ ਤੇਰੇ ਮਨ ਦਾ ਸੱਜਣਾ ਇਹ ਬਹੁਤ ਵੱਡਾ ਭੁਲੇਖਾ ਹੈ। ਸੋ ਵੱਡਾ ਜਿਨ ਰਾਮ ਲਿਵ ਲਾਈ। ਇੱਕ ਇਮਾਨਦਾਰ ਬੰਦਾ ਹੈ, ਛੋਟੇ ਜਿਹੇ ਅਹੁਦੇ ਦੇ ਉੱਤੇ ਬੈਠਾ ਹੈ, ਹੁਣ ਉਹਨੇ ਕੋਈ ਪੈਸਾ ਵੀ ਨਹੀਂ ਲਿਆ, ਉਹਨੇ ਕੋਈ ਉਹਨੇ ਕੋਈ ਰਿਸ਼ਵਤ ਵੀ ਨਹੀਂ ਲਈ, ਉਹਨੇ ਕੰਮ ਕਰ ਦਿੱਤਾ। ਕਹਿੰਦਾ ਭਾਈ ਮੈਨੂੰ ਸਰਕਾਰ ਤਨਖਾਹ ਦੇ ਰਹੀ ਹੈ, ਮੈਂ ਤੇਰੇ ਕੋਲ ਆਹ ਕੰਮ ਕਿਵੇਂ, ਤੇਰੇ ਕੋਲ ਪੈਸੇ ਕਿਵੇਂ ਲਵਾਂ?
ਤੇ ਪਰ ਉਹ ਸੁਭਾਅ ਦਾ ਬੜਾ ਕੌੜਾ ਹੈ। ਕੌੜਾ ਤਾਂ ਹੈ ਕਿ ਉਹ ਬੇਈਮਾਨੀ ਨਹੀਂ ਕਰਦਾ। ਕਈ ਵਾਰ ਜਿਹੜੇ ਜਿਹੜੇ ਬੰਦੇ ਬਿਲਕੁਲ ਸਾਫ਼ ਸੁਥਰੇ ਹੁੰਦੇ ਨੇ ਨਾ, ਉਹਨਾਂ ਦੀ ਬੋਲ ਬਾਣੀ ਬੜੀ ਕੌੜੀ ਹੁੰਦੀ ਹੈ। ਵੇਖਣ 'ਚ ਲੱਗੇਗਾ ਬੜਾ ਅੱਥਰਾ ਜਿਹਾ ਹੈ। ਕਹਿੰਦਾ ਉਹਨੇ ਪੈਸਾ ਹੀ ਨਹੀਂ ਕੋਈ ਲਿਆ ਮੇਰੇ ਕੋਲ, ਨਾ ਮੇਰੇ ਕੋਲ ਉਹਨੇ ਕੋਈ ਸਿਫਾਰਸ਼ ਮੰਗੀ ਹੈ, ਇੱਕਦਮ ਜਾ ਕੇ ਮੇਰਾ ਉਹਨੇ ਕੰਮ ਕੱਢ ਦਿੱਤਾ ਹੈ, ਮੇਰਾ ਕੰਮ ਕਲੀਅਰ ਹੋ ਗਿਆ ਸਾਰਾ। ਕਹਿੰਦੇ ਬੰਦਾ ਕਿਵੇਂ ਦਾ? ਕਹਿੰਦਾ ਬੰਦਾ ਇੱਕ ਨੰਬਰ ਹੈ, ਬੰਦਾ ਕਮਾਲ ਦਾ ਹੈ। ਮਾਲਕ ਆਖਣਗੇ ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹੜਾ ਰਾਮ ਦੇ ਨਾਲ ਲਿਵ ਲਗਾਏਗਾ, ਜਿਹੜਾ ਪਰਮਾਤਮਾ ਦੇ ਨਾਲ ਜੁੜੇਗਾ, ਮਾਲਕ ਆਖਣਗੇ ਉਹ ਇਨਸਾਨ ਵੱਡਾ ਹੈ। ਮਾਇਆ ਤੋਂ ਮਿਲੀ ਹੋਈ ਵਡਿਆਈ ਨਹੀਂ। ਰਾਮ ਲਿਵ ਲਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਹੈ। ਮਾਲਕ ਆਖਣ ਲੱਗੇ ਸਿੱਖਾ ਤੇਰਾ ਸਰੀਰ ਥੋੜੀ ਮਾਲਕ ਦਾ ਸਿੱਖ ਹੈ। ਕਈ ਵਾਰੀ ਇਹੋ ਜਿਹਾ ਇਨਸਾਨ ਅਪਰਾਧੀ ਦੂਣਾ ਨੀਵੇਂ ਜਿਉ ਹੰਤਾ ਮਿਰਗਾਹੇ, ਜਿੰਨਾ ਬੰਦਾ ਅਪਰਾਧੀ ਹੋਏਗਾ ਓਨਾ ਲੱਕ ਸਿੱਧਾ ਕਰਕੇ ਬੈਠੇਗਾ, ਅੱਖਾਂ ਬੰਦ ਹੀ ਕਰ ਲਏਗਾ, ਸਰੀਰ ਨੂੰ ਬਿਲਕੁਲ ਸਿੱਧਾ ਕਰਕੇ ਬੈਠ ਜਾਏਗਾ। ਗੁਰਦੇਵ ਕਹਿਣ ਲੱਗੇ ਇਹ ਤੇਰੇ ਸਰੀਰ ਹੋ ਗਿਆ ਨਾ, ਬੈਠਣ ਦੀ ਤੇਰੀ ਕਿਰਿਆ ਹੋ ਗਈ, ਤੂੰ ਸੁਰਤ ਨੂੰ ਨਹੀਂ, ਸਿੱਖ ਤੇ ਤੇਰੀ ਸੁਰਤ ਸੀ, ਤੂੰ ਸੁਰਤ ਦੇ ਨਾਲ ਪਰਮਾਤਮਾ ਨੂੰ ਜੋੜਿਆ। ਜੋਗੀ ਸਵਾਲ ਪੁੱਛਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੂੰ, ਕਵਣ ਆਰੰਭ, ਕਿਹੜਾ ਉਹ ਕਿੱਥੋਂ ਦੁਨੀਆ ਆਰੰਭ ਹੋਈ ਹੈ, ਕਵਣ ਮਤ ਵੇਲਾ। ਤੇ ਮਾਲਕ ਆਖਣ ਲੱਗੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇਰੀ ਜਿਹੜੀ ਸੁਰਤ ਹੈ ਸੱਜਣਾ ਉਹ ਸਿੱਖ ਹੈ। ਜਿਹੜਾ ਸਿੱਖ ਹੈ ਉਹ ਉਹ ਸਿੱਖ ਦੀ ਇੱਕ ਜਿਹੜੀ ਸੁਰਤ ਹੈ ਉਹ ਸਿੱਖ ਹੈ। ਤੇ ਮਾਲਕ ਆਖਣ ਲੱਗੇ ਆਪਣੀ ਸੁਰਤ ਨੂੰ ਪਰਮਾਤਮਾ ਦਾ ਸਿੱਖ ਬਣਾ ਲੈ। ਜਿੱਦਣ ਤੇਰੀ ਸੁਰਤ ਪਰਮਾਤਮਾ ਦਾ ਸਿੱਖ ਬਣ ਗਈ, ਮਾਲਕ ਆਖਣ ਲੱਗੇ ਸੋ ਵੱਡਾ ਜਨ ਰਾਮ ਲਿਵ ਲਾਈ। ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਪਰਮਾਤਮਾ ਦੇ ਨਾਲ ਇੱਕ ਹੋਇਆ ਹੈ, ਉਹ ਸਰੀਰਕ ਤੌਰ ਦੇ ਉੱਤੇ ਨਹੀਂ, ਉਹ ਸੁਰਤ ਦੇ ਤੌਰ ਦੇ ਉੱਤੇ ਹੈ। ਕਿਉਂ? ਉਹਨੇ ਆਪਣੀ ਸੁਰਤ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ ਹੈ। ਮਾਲਕ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਨ ਲੱਗੇ। ਆਸਾ ਮਹਿਲਾ ਪੰਜਵਾਂ, ਆਸਾ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਮਹਾਰਾਜ ਦੀ ਬਾਣੀ ਦਾ ਸ਼ਬਦ। ਗੁਰਦੇਵ ਕਹਿਣ ਲੱਗੇ ਹਰਖ ਸੋਗ ਬੈਰਾਗ ਆਨੰਦੀ ਖੇਲਰੀ ਦਿਖਾਇਓ। ਉਸ ਆਨੰਦ ਵਿੱਚ ਰਹਿਣ ਵਾਲੇ ਪਰਮਾਤਮਾ ਨੇ ਦੁਨੀਆ ਦੇ ਲੋਕਾਂ ਨੂੰ ਇੱਕ ਖੇਡ ਵਿਖਾ ਦਿੱਤੀ। ਉਹਨੇ ਦੁਨੀਆ ਦੀ ਇੱਕ ਸੱਚਾਈ ਮੇਰੇ ਆ ਕੇ ਸਾਹਮਣੇ ਰੱਖ ਦਿੱਤੀ। ਕਹਿਣ ਲੱਗੇ ਇਸ ਜਗਤ ਦੇ ਤਮਾਸ਼ੇ ਦੇ ਵਿੱਚ, ਇਹ ਤਮਾਸ਼ਾ ਹੀ ਹੈ, ਤੇ ਤਮਾਸ਼ਾ ਜਿਹੜਾ ਹੁੰਦਾ ਹੈ ਉਹ ਥੋੜੇ ਕੁ ਸਮੇਂ ਵਾਸਤੇ ਹੁੰਦਾ ਹੈ, ਉਹਦਾ ਟਾਈਮ ਪੀਰੀਅਡ ਬੜਾ ਘੱਟ ਹੁੰਦਾ ਹੈ। ਇਹ ਜ਼ਿੰਦਗੀ ਦਾ ਇੱਕ ਤਮਾਸ਼ਾ ਹੈ। ਜਦੋਂ ਕੋਈ ਤਮਾਸ਼ੇ ਵਾਲਾ ਕੋਈ ਨਾਟਕ ਖੇਡ ਰਿਹਾ ਹੁੰਦਾ ਹੈ ਨਾ, ਉਸ ਨਾਟਕ ਦੇ ਵਿੱਚ ਕਦੇ ਜਦੋਂ ਨਾਟਕ ਖੇਡਿਆ ਜਾਂਦਾ, ਇੱਕਦਮ ਹਾਸ ਰਸ ਪੈਦਾ ਹੋ ਜਾਂਦਾ ਹੈ, ਇੱਕਦਮ ਸੈਡਨੈਸ ਆ ਜਾਂਦੀ ਹੈ। ਗੁਰਦੇਵ ਕਹਿਣ ਲੱਗੇ, ਤੇਰੀ ਜ਼ਿੰਦਗੀ ਦਾ ਇੱਕ ਤਮਾਸ਼ਾ ਹੈ, ਇੱਕ ਜ਼ਿੰਦਗੀ ਦੀ ਖੇਡ ਹੈ। ਇਸ ਖੇਡ ਦੇ ਵਿੱਚ ਕੋਈ ਇਨਸਾਨ ਹੱਸ ਰਿਹਾ, ਖਿੜਖੜਾ ਕੇ ਖੁਸ਼ ਹੋ ਰਿਹਾ ਹੈ, ਤੇ ਕਈ ਸੋਗ ਦੇ ਵਿੱਚ ਨੇ, ਕਈ ਬੈਰਾਗ ਦੇ ਵਿੱਚ ਨੇ, ਕਈ ਬੜੀ ਬੜੀ ਖੁਸ਼ੀ ਦੇ ਵਿੱਚ ਨੇ। ਮਾਲਕ ਆਖਣ ਲੱਗੇ, ਹਰਖ ਸੋਗ ਬੈਰਾਗ ਆਨੰਦੀ। ਉਸ ਆਨੰਦ ਵਾਲੇ ਪ੍ਰਮਾਤਮਾ ਨੇ ਦੁਨੀਆ ਦੇ ਲੋਕੋ ਮੈਨੂੰ ਤਮਾਸ਼ਾ ਵਿਖਾ ਦਿੱਤਾ। ਮਾਲਕ ਆਖਣ ਲੱਗੇ, ਤਮਾਸ਼ਾ ਬੜਾ ਕਮਾਲ ਦਾ ਹੈ। ਇਹ ਪ੍ਰਮਾਤਮਾ ਨੇ ਮਿੱਟੀ ਦਾ ਇੱਕ ਪੁਤਲਾ ਬਣਾ ਦਿੱਤਾ, ਮਿੱਟੀ ਦਾ ਇੱਕ ਭਾਂਡਾ ਬਣਾ ਕੇ ਸਿਰਜ ਕੇ ਦੁਨੀਆ ਦੇ ਉੱਤੇ ਸਜਾ ਦਿੱਤਾ, ਟਿਕਾ ਦਿੱਤਾ। ਤੇ ਗੁਰਦੇਵ ਕਹਿਣ ਲੱਗੇ, ਦੁਨੀਆ ਦੇ ਲੋਕੋ ਇਸ ਭਾਂਡੇ ਦੀ ਹੁਣ ਖੇਡ ਦੇਖਿਓ ਕਮਾਲ ਦੀ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਵੇਖੋ ਕਿੱਦਾਂ ਨੱਚ ਰਿਹਾ ਹੈ, ਕਿੱਦਾਂ ਖੇਡ ਰਿਹਾ ਹੈ, ਕਿੱਦਾਂ ਆਪਣੇ ਆਪ ਨੂੰ ਝੂਮ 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 ਕੇ ਜ਼ਿੰਦਗੀ ਨੂੰ ਜੀ ਰਿਹਾ ਹੈ। ਕਿਉਂ? ਅੱਜ ਇਹਨੇ ਕੁਝ ਪਾਇਆ ਹੈ, ਅੱਜ ਇਹਦੇ ਕੋਲ ਅੱਜ ਇਹਦੇ ਕੋਲ ਕੁਝ ਆਇਆ ਹੈ। ਮਾਲਕ ਆਖਣਗੇ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਬੜਾ ਦੌੜਿਆ ਫਿਰਦਾ ਹੈ। ਜਦੋਂ ਇਹਨੂੰ ਕੋਈ ਵੇਖਦਾ, ਖੁਸ਼ਾਮਦ ਕਰਦਾ, ਬੜਾ ਖੁਸ਼ ਹੋ ਜਾਂਦਾ। ਅੱਛਾ, ਮੈਂ ਮੈਂ ਮੇਰੇ ਬਾਰੇ ਗੱਲ ਹੋ ਰਹੀ ਹੈ, ਬੜਾ ਖੁਸ਼ ਹੁੰਦਾ। ਤੇ ਜਦੋਂ ਉਹੀ ਚਾਰ ਬੰਦੇ ਉਹਦੀਆਂ ਬਾਰੇ ਕੋਈ ਮਾੜੀਆਂ ਗੱਲਾਂ ਕਰ ਦਿੰਦੇ ਨੇ ਕਿ ਤੂੰ ਐਦਾਂ, ਫਿਰ ਕਹਿੰਦਾ ਅੱਜ ਤੋਂ ਬਾਅਦ ਤੇਰੇ ਨਾਲ ਤਾਂ ਬੋਲਣਾ ਚੱਲਣਾ ਹੀ ਬੰਦ ਹੈ ਨਾ। ਮਾਲਕ ਆਖਣ ਲੱਗੇ, ਇਹ ਮਿੱਟੀ ਦੇ ਬਣੇ ਹੋਏ ਪੁਤਲੇ ਦੀ ਇੱਕ ਖੇਡ ਹੈ, ਇਹ ਸੱਚਾਈ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਜਦੋਂ ਕੁਝ ਪਾ ਲੈਂਦਾ ਫਿਰ ਇਹ ਗਰਬ ਦੇ ਵਿੱਚ, ਹੰਕਾਰ ਵਿੱਚ ਉੱਡਿਆ ਫਿਰਦਾ, ਹੰਕਾਰੀ ਹੋਇਆ ਫਿਰਦਾ। ਜਿੰਨਾ ਤੱਕ ਇਹਨੂੰ ਕੋਈ ਜੀ ਸਲਾਮ ਜੀ ਹਜ਼ੂਰ ਜੀ ਸਲਾਮ ਜੀ ਹਜ਼ੂਰ ਕਰਦਾ ਰਹੇਗਾ, ਉਹਨਾਂ ਤੱਕ ਕਹੇਗਾ, ਕਹਿੰਦਾ ਲੈ ਆਹ ਤਾਂ ਮੇਰਾ ਚੇਲਾ ਹੀ ਬੜਾ ਵਧੀਆ ਹੈ, ਇਹ ਤਾਂ ਮੇਰਾ ਸੇਵਾਦਾਰ ਹੀ ਬੜਾ ਵਧੀਆ ਹੈ। ਜਿੱਦਣ ਉਸੇ ਸੇਵਾਦਾਰ ਨੇ ਕਹਿ ਦਿੱਤਾ ਭਾਈ ਇੱਥੇ ਤੂੰ ਗਲਤ ਹੈ, ਤੇਰੀ ਗਲਤੀ ਹੈ, ਮਾਲਕ ਆਖਣਗੇ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਿਛ ਪਾਵਤ ਤਬ ਗਰਬ ਕਰਤੇ। ਬੜਾ ਹੰਕਾਰੀ ਹੋ ਕੇ ਉੱਡਿਆ ਫਿਰਦਾ, ਮਾਇਆ ਗਈ ਤਬ ਰੋਵਣ ਲਗਤ ਹੈ। ਇਹਦਾ ਸੁਭਾਅ ਹੈ, ਜਦੋਂ ਕੁਝ ਆਪਣੇ ਕੋਲ ਪਾ ਲੈਂਦਾ ਉਦੋਂ ਨੱਚਿਆ ਫਿਰਦਾ, ਜਦੋਂ ਇਹਦੇ ਕੋਲ ਕੋਈ ਖੁੱਸ ਜਾਂਦਾ, ਕੋਈ ਚੀਜ਼ ਇਹਦੇ ਕੋਲ ਦੂਰ ਹੁੰਦੀ ਹੈ, ਤੇ ਗੁਰਦੇਵ ਕਹਿਣ ਲੱਗੇ ਉਦੋਂ ਚੀਕਦਾ ਹੈ, ਉਦੋਂ ਰੋਂਦਾ ਹੈ। ਮਾਲਕ ਨੇ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕੀਤੀ, ਹਰਖ ਸੋਗ ਬੈਰਾਗ ਆਨੰਦੀ। ਇਹ ਦੁਨੀਆ ਦੇ ਖੇਡ ਤਮਾਸ਼ਿਆਂ ਵਿੱਚ ਕਈ ਐਸੇ ਲੋਕ ਨੇ ਜੋ ਬੜੇ ਹਾਸੇ ਦੇ ਨਾਲ ਜ਼ਿੰਦਗੀ ਨੂੰ, ਖੁਸ਼ ਹੋ ਕੇ ਜ਼ਿੰਦਗੀ ਨੂੰ ਜੀ ਰਹੇ ਨੇ, ਕਈ ਸੋਗ ਦੇ ਵਿੱਚ ਨੇ। ਹਰਖ ਸੋਗ ਬੈਰਾਗ, ਕਈ ਵੈਰਾਗੀ ਹੋ ਕੇ ਤੁਰੇ ਫਿਰਦੇ ਨੇ।
ਖੇਲਰੀ ਦਿਖਾਇਓ, ਉਸ ਪਰਮਾਤਮਾ ਨੇ ਦੁਨੀਆ ਦੇ ਲੋਕਾਂ ਮੈਨੂੰ ਐਸੀ ਖੇਡ ਜਿਹੜੀ ਹੈ ਵਿਖਾ ਦਿੱਤੀ। ਖਿਨਹੂ ਭੈ ਨਿਰਭੈ ਖਿਨਹੂ, ਕੋਈ ਭੈ ਦੇ ਵਿੱਚ ਹੈ, ਕੋਈ ਡਰ ਤੋਂ ਰਹਿਤ ਹੋ ਕੇ ਜ਼ਿੰਦਗੀ ਨੂੰ ਜਿਉ ਰਿਹਾ ਹੈ। ਕੋਈ ਆਖਦਾ ਪਰਮਾਤਮਾ ਨੇੜੇ ਹੈ, ਉਹ ਡਰ ਰਿਹਾ ਹੈ। ਕੋਈ ਆਖਦਾ ਦੁਨੀਆ ਦੇ ਲੋਕੋ ਪਰਮਾਤਮਾ ਬੜਾ ਦੂਰ ਹੈ, ਡਰਨ ਦੀ ਕੀ ਲੋੜ ਹੈ, ਪਰਮਾਤਮਾ ਤਾਂ ਬੜੀ ਦੂਰ ਬੈਠਾ ਹੈ। ਤੇ ਜਿਹੜਾ ਕਹਿੰਦਾ ਗੁਰਦੇਵ ਭਗਤ ਰਵਿਦਾਸ ਜੀ ਦੀ ਬਾਣੀ ਦਾ ਪਾਵਨ ਸ਼ਬਦ ਹੈ ਨਾ, ਮਾਲਕ ਆਖਣ ਲੱਗੇ ਤੁਸੀਂ ਨਿਰਭੈ ਹੋ ਕੇ ਡਰ ਤੋਂ ਰਹਿਤ ਹੋ ਕੇ ਤਾਂ ਤੁਸੀਂ ਦੌੜੇ ਭੱਜੇ ਫਿਰਦੇ ਹੋ। ਕਿਉਂ? ਤੁਸੀਂ ਪਰਮਾਤਮਾ ਨੂੰ ਬੜਾ ਦੂਰ ਹੋ ਕੇ ਦੇਖਿਆ ਹੈ। ਤੇ ਜਿਹੜਾ ਕਹਿੰਦਾ ਕਹੋ ਰਵਿਦਾਸ ਹੱਥ ਪੈ ਨੇੜੇ, ਉਹ ਪਰਮਾਤਮਾ ਹੱਥ ਤੋਂ ਵੀ ਨੇੜੇ ਹੈ। ਉਹ ਪਰਮਾਤਮਾ ਨੂੰ ਫੀਲ ਕਰਕੇ ਦੇਖ, ਘੜੀ ਘੜੀ ਕਾ ਲੇਖਾ ਮੰਗੇ, ਉਹ ਪਰਮਾਤਮਾ ਅੰਦਰ ਬੈਠਾ ਹੋਇਆ ਪਲ ਪਲ ਵਾਸਤੇ ਤੇਰੇ ਕੋਲ ਲੇਖਾ ਮੰਗ ਰਿਹਾ ਹੈ। ਉਹ ਅੰਦਰ ਵਾਲਾ ਜਿਹੜਾ ਟਿਕਾ ਹੈ, ਅੰਦਰ ਵਾਲੀ ਜਿਹੜੀ ਬੇਚੈਨੀ ਹੈ, ਉਹਨੂੰ ਟਿਕਣ ਹੀ ਨਹੀਂ ਦੇ ਰਹੀ। ਕੋਈ ਇਨਸਾਨ ਗਲਤ ਕੋਈ ਕਰਮ ਕਰਦੇ ਨਾ, ਕੋਈ ਮਾੜਾ ਕਰਮ ਕਰਦੇ, ਤਾਂ ਉਹਨੂੰ ਟਿਕਾ ਨਹੀਂ ਆਉਂਦਾ। ਕਿਚਨ ਭਰੇ ਹੋਏ ਨੇ, ਫਰਿੱਜਾਂ ਭਰੀਆਂ ਹੋਈਆਂ ਨੇ, ਖਾਣ ਨੂੰ ਦਿਖਾਇਓ, ਕੱਟ ਕੇ ਦੇ ਦਿਓ, ਫਰੂਟ ਦੇ ਦਿਓ, ਕਹਿੰਦਾ ਖਾਣ ਨੂੰ ਦਿਲ ਨਹੀਂ ਕਰਦਾ। ਕਿਉਂ? ਅੰਦਰ ਬੇਚੈਨੀ ਹੈ। ਮੈਂ ਸਿੱਧੀ ਭਾਸ਼ਾ ਦੇ ਸ਼ਬਦ ਵਰਤਾਂ, ਜਿਹੜੇ ਵਿਆਹੇ ਹੋਏ ਨੇ ਨਾ, ਭਾਵੇਂ ਕੋਈ ਭੈਣ ਹੈ, ਭਾਵੇਂ ਕੋਈ ਵੀਰ ਹੈ, ਵਿਆਹਿਆ ਹੋਇਆ ਹੈ, ਘਰ ਵਿੱਚ ਬੱਚੇ ਨੇ, ਪਤਨੀ ਹੈ, ਪਤੀ ਹੈ, ਤੇ ਸਿੱਧੀ ਭਾਸ਼ਾ ਦੇ ਸ਼ਬਦ ਵਰਤਣਾ, ਜੇ ਬਾਹਰ ਕਿਤੇ ਜਾ ਕੇ ਮੂੰਹ ਮਾਰਦਾ ਹੈ, ਬਾਹਰ ਕਿਤੇ ਰਹਿੰਦਾ, ਤੇ ਭਾਈ ਸਾਹਿਬ ਉਹ ਬੰਦਾ ਕਦੇ ਆਪਣਾ ਫੋਨ ਨੂੰ ਅੱਜ ਅੱਜ ਦੇ ਸਮੇਂ ਦੇ ਅੰਦਰ ਉਹ ਫੋਨ ਨੂੰ ਕਿਤੇ ਸਾਰੇ ਸਾਹਮਣੇ ਰੱਖ ਨਹੀਂ ਸਕਦਾ। ਬੇਚੈਨੀ, ਡਰ, ਹੱਥ ਪੈਰ ਕੰਬੀ ਜਾਂਦੇ ਨੇ, ਸਟ੍ਰੈਸ। ਜਿਹੜੇ ਬੱਚੇ ਗਲਤ ਪਾਸੇ ਤੋਰ ਰਹੇ ਨੇ, ਉਹਨਾਂ ਦੇ ਮਨ 'ਚ ਇਸੇ ਗੱਲ ਦਾ ਟੈਨਸ਼ਨ, ਚਿੰਤਾ, ਝੋਰਾ, ਮੇਰੀ ਮਾਂ ਨੂੰ ਨਾ ਪਤਾ ਲੱਗ ਜੇ, ਮੇਰੇ ਪਿਓ ਨੂੰ ਨਾ ਪਤਾ ਲੱਗੇ, ਪਤਨੀ ਨੂੰ ਨਾ ਪਤਾ ਲੱਗੇ, ਪਤਨੀ ਕਹਿੰਦੀ ਪਤੀ ਨੂੰ ਨਾ ਪਤਾ ਲੱਗੇ। ਮਾਲਕ ਆਖਣ ਕਿ ਦੁਨੀਆ ਦੀ ਖੇਡ ਹੈ। ਇਹ ਇਨਸਾਨ ਰੱਬ ਤੋਂ ਟੁੱਟ ਕੇ, ਰੱਬ ਨੂੰ, ਰੱਬ ਦੀ ਹੋਂਦ ਨੂੰ ਦੂਰ ਜਾਣ ਕੇ ਇਸ ਭੁਲੇਖੇ 'ਚ ਪਿਆ ਰਹਿੰਦਾ, ਰੱਬ ਨੇ ਕਿਹੜਾ ਲੇਖਾ ਲੈਣਾ। ਇਹ ਉਹ ਲੋਕ ਸਨ ਜਿਹੜੇ ਲੋਕਾਂ ਨੇ ਇਹ ਭੰਬਲ ਭੂਸੇ 'ਚ ਪਾ ਕੇ ਦੁਨੀਆ ਨੂੰ ਇੱਕ ਗਲਤ ਪਾਸੇ ਆ ਕੇ ਗਾਈਡ ਕਰ ਦਿੱਤਾ ਨਾ ਕਿ ਕੋਹਲੂ 'ਚ ਪੀੜਿਆ ਜਾਏਗਾ। ਜਿਹੜਾ ਬੰਦਾ ਬੇਚੈਨੀ ਦੇ ਵਿੱਚ ਰੋਟੀ ਦਾ ਨਿਵਾਲਾ ਅੰਦਰ ਨਹੀਂ ਜਾ ਰਿਹਾ, ਉਹ ਬੇਚੈਨੀ ਕੋਹਲੂ 'ਚ ਪੀੜਨ ਵਾਲਾ ਕੰਮ ਨਹੀਂ ਕਰਦੀ। ਕਿਸੇ ਨਾਲ ਅੱਜ ਗਲਤ ਕਰਕੇ ਆ ਗਿਆ, ਕੈਮਰੇ ਤੋਂ ਬਚ ਕੇ ਆ ਗਿਆ, ਪੁਲਿਸ ਤੋਂ ਬਚ ਕੇ ਆ ਗਿਆ, ਹੁਣ ਅੰਦਰ ਦੀ ਬੇਚੈਨੀ ਜਿਹੜੀ ਉਹਨੂੰ ਟਿਕਣ ਨਹੀਂ ਦੇ ਰਹੀ। ਇਹ ਇਹ ਕੋਹਲੂ 'ਚ ਪੀੜਨ ਵਾਲਾ ਕੰਮ ਨਹੀਂ।
ਇੱਕ ਇੱਕ ਇਹ ਉਹ ਲੋਕ ਸਨ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਇਹ ਇਹ ਕੋਹਲੂ ਚ ਪੀੜਨ ਪੀੜੇ ਜਾਣਗੇ, ਬਾਅਦ ਵਿੱਚ ਤੁਸੀਂ ਆਪਣਾ ਦਾਨ ਪੁੰਨ ਸਾਨੂੰ ਕਰ ਦਿਓ, ਜੇ ਸਾਨੂੰ ਕਰੋਗੇ ਤੁਹਾਨੂੰ ਕੋਹਲੂ ਚ ਪੀੜੇ ਜਾਣ ਤੋਂ ਬਚਾ ਲਾਂਗੇ। ਮਾਲਕ ਆਖਣ ਲੱਗੇ ਖਿਨਹੂ ਭੈ ਨਿਰਭੈ ਖਿਨਹੂ। ਕੋਈ ਪਰਮਾਤਮਾ ਦੇ ਭੈ ਵਿੱਚ ਰਹਿ ਕੇ ਜ਼ਿੰਦਗੀ ਨੂੰ ਜੀ ਰਿਹਾ ਹੈ, ਕੋਈ ਪਰਮਾਤਮਾ ਨੂੰ ਕਹਿੰਦਾ ਉਹ ਤਾਂ ਬੜੀ ਦੂਰ ਹੈ, ਉਹ ਨਿਰਭਉ ਹੋ ਕੇ ਜ਼ਿੰਦਗੀ ਜੀ ਰਿਹਾ ਹੈ। ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਤੇ ਕਈ ਦੁਨੀਆ ਦੇ ਇਹ ਤਮਾਸ਼ਿਆਂ ਦੇ ਵਿੱਚ, ਇਹ ਪਦਾਰਥਾਂ ਦੀ ਦੌੜ ਦੇ ਵਿੱਚ ਇਹ ਉੱਠ ਉੱਠ ਕੇ ਦੌੜਦਾ ਹੈ। ਗੁਰਬਾਣੀ ਦਾ ਇੱਕ ਵਾਕ ਹੈ ਨਾ ਕਿ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲੈ ਪੈ ਪੈ ਸੋਇਆ। ਕਈ ਐਸੇ ਲੋਕ ਨੇ ਜੋ ਦੁਨੀਆ ਦੇ ਪਦਾਰਥਾਂ ਦੀ ਦੌੜ ਵਿੱਚ ਉੱਠ ਕੇ ਭੱਜ ਦੌੜਦੇ ਨੇ। ਉੱਠ ਧਾਇਓ ਮਾਲਕ ਆਖਣ ਖਿਨਹੂ ਰਸ ਭੋਗਨ ਖਿਨਹੂ। ਕਈ ਰਸਾਂ ਦੇ ਭੋਗ ਦੇ ਵਿੱਚ ਰਸ ਸੋਇਨਾ, ਰਸ ਰੂਪਾ ਕਾਮਨ, ਰਸ ਪਰਮਲ ਕੀ ਵਾਸ। ਗੁਰਦੇਵ ਨੇ ਬਾਣੀ ਦੇ ਅੰਦਰ ਬਖਸ਼ਿਸ਼ ਕੀਤੀ, ਮਾਲਕ ਆਖਣਗੇ ਰਸ ਸੋਇਨਾ, ਇਹ ਸਰੀਰ ਨੂੰ ਰਸ ਲਾਇਆ ਸੋਨੇ ਦਾ, ਮੈਂ ਗਹਿਣੇ ਇਕੱਠੇ ਕਰ ਲਾਂ। ਰਸ ਸੋਇਨਾ, ਰਸ ਰੂਪਾ, ਰੂਪਾ ਦਾ ਅਰਥ ਹੈ ਚਾਂਦੀ, ਰਸ ਕਾਮਨ ਇਸਤਰੀ ਘਰ ਵਾਲੀ ਪਤਨੀ, ਰਸ ਸੋਇਨਾ, ਰਸ ਰੂਪਾ ਕਾਮਨ, ਰਸ ਪਰਮਲ ਕੀ ਵਾਸ, ਸੇਜਾਂ ਸੁਗੰਧ, ਰਸ ਘੋੜੇ। ਮਾਲਕ ਆਖਣਗੇ ਇਸ ਸਰੀਰ ਨੂੰ ਇਹਨੇ ਸਾਧਨਾਂ ਦਾ, ਪਦਾਰਥਾਂ ਦਾ ਰਸ ਲਾਇਆ। ਉਹ ਸਮੇਂ ਦੇ ਅੰਦਰ ਘੋੜਿਆਂ ਦੀ ਗੱਲ ਕੀਤੀ ਜਾ ਰਹੀ ਹੈ, ਅੱਜ ਦੀ ਇਨਸਾਨ ਦੀ ਦੌੜ ਗੱਡੀਆਂ ਦੇ ਪਿੱਛੇ ਨਹੀਂ। ਜੇਕਰ ਪੰਜ ਲੱਖ ਵਾਲੀ ਹੈ, ਸਾਲ ਡੇਢ ਸਾਲ ਰੱਖਦਾ, ਕਹਿੰਦਾ ਚੇਂਜ ਕਰੀਏ, ਨਵੀਂ ਲੈ ਕੇ ਆਈਏ। ਮਾਲਕ ਆਖਣਗੇ ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ, ਇਹ ਪਦਾਰਥਾਂ ਦੀ ਮਿੱਠਾ ਖਾ ਲਵਾਂ, ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਪਰਮਾਤਮਾ ਇੰਨੇ ਰਸ ਸਰੀਰ ਨੂੰ ਲੱਗੇ ਹੋਏ ਨੇ, ਮੈਂ ਪਰਮਾਤਮਾ ਦਾ ਨਾਮ ਰੱਖਾਂ ਤੇ ਰੱਖਾਂ ਕਿੱਥੇ? ਗੁਰਦੇਵ ਨੇ ਬਾਣੀ ਦੇ ਅੰਦਰ ਬਖਸ਼ਿਸ਼ ਕੀਤੀ ਨਾ ਕਿ ਜਬ ਹਮ ਹੋਤੇ ਤਬ ਤੂੰ ਨਹੀਂ, ਵਸਤੂ ਅੰਦਰ ਵਤ ਸਮਾਵੈ ਦੂਜੀ ਹੋਵੇ ਪਾਸ। ਇੱਕ ਚੀਜ਼ ਦੇ ਅੰਦਰ ਦੂਸਰੀ ਚੀਜ਼ ਉਦੋਂ ਹੀ ਸਮਾ ਸਕਦੀ ਹੈ ਜਦੋਂ ਪਹਿਲੀ ਪਾਈ ਹੋਈ ਚੀਜ਼ ਨੂੰ ਕੱਢ ਕੇ ਪਾਸੇ ਰੱਖਿਆ ਜਾਵੇ। ਹੁਣ ਜਿਸ ਹਿਰਦੇ ਘਰ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਟਿਕਾਉਣਾ ਸੀ, ਗੁਣਾਂ ਨੂੰ ਟਿਕਾਉਣਾ ਸੀ, ਉੱਥੇ ਰਸ ਸਾਂਭ ਕੇ ਰੱਖੇ, ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ। ਘਰ ਦੀ ਘਰ ਘਰ ਨੂੰ ਮਨ ਦੇ ਵਿੱਚ ਟਿਕਾ ਕੇ ਰੱਖਿਆ। ਯਾਦ ਰੱਖਣਾ, ਸਾਡੇ ਜਿਹੜੀਆਂ ਇਨਸਾਨ ਦੀਆਂ ਲੋੜਾਂ ਨੇ ਨਾ, ਰੋਟੀ, ਕੱਪੜਾ, ਮਕਾਨ, ਇਨਸਾਨ ਦੀਆਂ ਲੋੜਾਂ ਨੇ।
ਘਰ ਵਿੱਚ ਅਸੀਂ ਰਹੀਏ, ਸਾਡੀ ਸੁਰਤ ਜਿਹੜੀ ਉਹ ਘਰ ਦੇ ਵਿੱਚ ਨਾ ਰਹੇ। ਕੱਪੜਿਆਂ ਵਿੱਚ ਅਸੀਂ ਰਹੀਏ, ਸਾਡੇ ਸੁਰਤ ਵਿੱਚ ਕਿਤੇ ਕੱਪੜੇ ਨਾ ਰਹਿਣ। ਦੁਨੀਆ ਦੇ ਪਦਾਰਥਾਂ ਦੇ ਵਿੱਚ ਅਸੀਂ ਰਹੀਏ, ਕਿਤੇ ਦੁਨੀਆ ਦੇ ਪਦਾਰਥ ਸਾਡੀ ਸੁਰਤ ਵਿੱਚ ਨਾ ਬੈਠੇ ਰਹਿਣ। ਮਾਲਕ ਆਖਣ ਲੱਗੇ, ਜਿਸ ਦਿਨ ਆਹ ਕਾਜ ਹੋ ਗਿਆ ਨਾ, ਤੂੰ ਜਿਹੜੇ ਚੀਜ਼ ਤੇ ਤੂੰ ਰਹਿਣਾ ਸੀ ਉਹ ਚੀਜ਼ ਨੂੰ ਆਪਣੀ ਸੁਰਤ ਵਿੱਚ, ਆਪਣੀ ਮਨ ਵਿੱਚ ਰੱਖ ਲਿਆ। ਤੇ ਮਾਲਕ ਆਖਣ ਲੱਗੇ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਤੇਰੇ ਰੋਗਾਂ ਦੇ ਉਪਜਣ ਦੇ ਕਾਰਨ ਵੀ ਫਿਰ ਇਹੀ ਬਣਨਗੇ। ਜਿਹੜੀਆਂ ਚੀਜ਼ਾਂ ਇਨਸਾਨ ਦੀਆਂ ਲੋੜਾਂ ਵਾਸਤੇ ਸੀ, ਉਸੇ ਨੂੰ ਚੀਜ਼ਾਂ ਨਾਲ ਇਨਸਾਨ ਨੇ ਜੱਫਾ ਪਾ ਕੇ ਬੈਠ ਗਿਆ, ਹਾਏ ਮੇਰਾ ਘਰ, ਹਾਏ ਮੇਰੀ ਆਹ ਚੀਜ਼। ਤੇ ਜਦੋਂ ਉਹ ਚੀਜ਼ ਇਨਸਾਨ ਤੋਂ ਦੂਰ ਹੁੰਦੀ ਹੈ, ਫਿਰ ਤੇ ਪਤਾ ਨਹੀਂ ਸਾਇਲੈਂਟ ਅਟੈਕ ਹੀ ਆਇਆ ਸੀ, ਕਿਉਂ ਉਹ ਚੀਜ਼ ਨਾਲ ਅਟੈਚਮੈਂਟ ਹੀ ਨਹੀਂ ਬਣਾ ਲਈ। ਇੱਕਦਮ ਆ ਕੇ ਉਹਨੇ ਬਾਡੀ ਨੂੰ ਆ ਕੇ ਬੰਦ ਹੀ ਕਰ ਦਿੱਤਾ, ਉਹ ਚੀਜ਼ ਨੂੰ ਸਹਾਰ ਹੀ ਨਾ ਸਕਿਆ। ਕਿਉਂ? ਅਸੀਂ ਉਹਦੇ 'ਚ ਨਹੀਂ ਸੀ ਰਹਿ ਰਹੇ, ਉਹ ਸਾਡੀ ਸੁਰਤ ਵਿੱਚ ਰਹਿ ਰਹੀ ਸੀ। ਸਾਡੀ ਉਹਦੇ ਨਾਲ ਅਟੈਚਮੈਂਟ ਹੀ ਇੰਨੀ ਜ਼ਿਆਦਾ ਸੀ। ਫਿਰ ਉਹੀ ਇੱਕਦਮ ਗੁਬਾਰ ਜਿਹੜਾ ਉਹ ਭਾਂਬੜ ਬਣ ਕੇ ਉੱਠਦਾ, ਕਹਿੰਦੇ ਸਾਇਲੈਂਟ ਹੀ ਅਟੈਕ ਆਇਆ ਸੀ, ਪਤਾ ਨਹੀਂ ਲੱਗਿਆ। ਹੁਣ ਇੱਕਦਮ ਉਹ ਚੀਜ਼ ਦੂਰ ਹੋਈ। ਮਾਲਕ ਆਖਣ ਖਿਨਹੂ ਰਸ ਭੋਗਣ ਖਿਨਹੂ। ਕਈ ਰਸਾਂ ਵਿੱਚ ਪਏ ਨੇ ਇਸ ਦੁਨੀਆ ਵਿੱਚ ਲੋਕ, ਕਈ ਭੋਗਾਂ ਵਿੱਚ ਪਏ ਨੇ। ਖਿਨਹੂ ਤਜ ਜਾਇਓ, ਤੇ ਕਈ ਐਸੇ ਲੋਕ ਨੇ ਇੱਕਦਮ ਛੱਡ ਕੇ ਦੁਨੀਆ ਤੋਂ ਚਲੇ ਜਾਂਦੇ ਨੇ। ਮਾਲਕ ਆਖਣ ਲੱਗੇ ਖਿਨਹੂ ਜੋਗ ਤਾਪ ਵਹ ਪੂਜਾ। ਕਈ ਐਸੇ ਲੋਕ ਨੇ ਜੋ ਜੋਗਾਂ ਜੋਗ ਸਾਧਨਾ ਦੇ ਨਾਲ ਆਪਣੇ ਸਰੀਰ ਨੂੰ ਤਪਾ ਰਹੇ ਨੇ, ਆਪਣੇ ਸਰੀਰ ਨੂੰ ਤਪਾ ਤਪਾ ਕੇ ਹੱਠ ਕਰ ਕਰਕੇ ਰੱਬ ਨੂੰ ਖੁਸ਼ ਕਰਨ ਵਾਸਤੇ ਕਰ ਰਹੇ ਨੇ। ਮਾਲਕ ਆਖਣ ਲੱਗੇ ਖਿਨਹੂ ਜੋਗ ਤਾਪ ਬਹੁ ਪੂਜਾ। ਬੜੇ ਐਸੇ ਲੋਕ ਨੇ ਜੋ ਇਹ ਪੂਜਾ ਦੇ ਵਿੱਚ ਪਏ ਹੋਏ ਨੇ। ਮਾਲਕ ਆਖਣ ਲੱਗੇ ਪੂਜਾ ਕਰਨੀ ਚਾਹੁੰਦਾ ਹੈ, ਪੂਜਾ ਕੀਚੈ ਨਾਮ ਧਿਆਈਐ। ਉਸ ਪਰਮਾਤਮਾ ਨੂੰ ਪੂਜਣਾ ਚਾਹੁੰਦਾ, ਮਾਲਕ ਆਖਣ ਲੱਗੇ ਉਸ ਪਰਮਾਤਮਾ ਦੇ ਨਾਮ ਨੂੰ ਧਿਆ। ਪਰਮਾਤਮਾ ਦੇ ਨਾਮ ਨੂੰ ਧਿਆਉਣਾ, ਯਾਦ ਕਰਨਾ ਹੀ ਯਾਦ ਰੱਖਣਾ, ਉਹ ਪੂਜਾ ਹੈ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਕਈ ਇਹ ਜਗਤ ਦੇ ਤਮਾਸ਼ਿਆਂ ਦੇ ਵਿੱਚ ਹੀ ਭਰਮਾਇਆ ਫਿਰਿਆ ਤੁਰਿਆ ਫਿਰਦਾ ਹੈ। ਤੇ ਭਰਮ ਬਾਰੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੇ ਬੜੀ ਬਖਸ਼ਿਸ਼ ਕੀਤੀ। ਮਾਲਕ ਆਖਣ ਲੱਗੇ ਗੁਰੂ ਦੇ ਗਿਆਨ ਦੇ ਨਾਲ ਜੁੜੋ। ਜਿੱਦਣ ਗੁਰੂ ਦੇ ਗਿਆਨ ਦੇ ਨਾਲ ਜੁੜਿਆ, ਇਹ ਗੁਰੂ ਦੇ ਗਿਆਨ ਦੀ ਇੱਕ ਆਂਧੀ ਇਦਾਂ ਦੀ ਹੈ, ਜਦੋਂ ਹਵਾ ਚੱਲਦੀ ਹੈ ਨਾ, ਜੋ ਤੂਫਾਨ ਝੱਖੜ ਝੁਲਦਾ ਹੈ, ਉਹ ਨਹੀਂ ਫਿਰ ਦੇਖਦੀ ਹੈ ਕਿਸੇ ਦੇ ਘਰ ਦੇ ਉੱਤੇ ਟੀਨਾਂ ਪਈਆਂ ਨੇ, ਕਈ ਵਾਰ ਟੈਂਕੀਆਂ ਦੇ ਉੱਤੇ ਪਏ ਹੋਏ ਢੱਕਣ ਵੀ ਉੱਡ ਕੇ ਚਲੇ ਜਾਂਦੇ ਨੇ, ਕਿਸੇ ਦੇ ਘਰੋਂ ਕੱਪੜੇ ਜਾ ਕੇ ਲੱਭਦੇ ਨੇ। ਮਾਲਕ ਆਖਣ ਗੁਰੂ ਦੇ ਗਿਆਨ ਦੀ ਹਨੇਰੀ ਇਦਾਂ ਦੀ ਹੈ, ਜਦੋਂ ਇਹ ਗੁਰੂ ਦੇ ਗਿਆਨ ਦੀ ਹਨੇਰੀ ਝੁੱਲੀ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡੀਨੀ ਭਰਮ ਕੀ ਟਾਟੀ। ਇਹ ਭਰਮਾਂ ਦੇ ਜਿਹੜੇ ਵਹਿਮ ਭਰਮਾਂ ਪਖੰਡਾਂ ਦੇ ਜਿਹੜੇ ਮਨ ਦੇ ਵਿੱਚ ਮਨੁੱਖਾਂ ਨੇ, ਬੰਦਿਆਂ ਨੇ ਬੰਦਿਆਂ ਪ੍ਰਤੀ, ਕਰਮਕਾਂਡਾਂ ਪ੍ਰਤੀ ਭਰਮ ਪਾ ਕੇ ਰੱਖੇ ਹੋਏ ਸਨ।
ਇਹ ਜਿਹੜੀਆਂ ਸਾਰੀਆਂ ਝੁੱਗੀਆਂ ਝੌਂਪੜੀਆਂ ਉੱਡ ਕੇ ਪਰੇ ਚਲੇ ਚਲੀਆਂ ਗਈਆਂ। ਕਿਉਂ? ਸਭੇ ਉਡੀਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਇਹ ਗੁਰੂ ਦੇ ਗਿਆਨ ਅੱਗੇ ਟਿਕਦੀ ਨਹੀਂ। ਗੁਰਦੇਵ ਕਹਿਣ ਲੱਗੇ, ਖਿਨਹੂ ਜੋਗ ਤਪ ਪੂਜਾ ਖਿਨਹੂ ਭਰਮਾਇਓ। ਬੜੇ ਐਸੇ ਲੋਕ ਨੇ ਜੋ ਇਹ ਜਗਤ ਦੇ ਸੰਸਾਰ ਦੇ ਤਮਾਸ਼ਿਆਂ ਵਿੱਚ ਭਰਮੇ ਹੋਏ ਨੇ। ਖਿਨਹੂ ਕਿਰਪਾ ਸਾਧੂ ਸੰਗ, ਕਈਆਂ ਦੇ ਉੱਤੇ ਇਹ ਪ੍ਰਮਾਤਮਾ ਦੀ ਕਿਰਪਾ ਹੈ, ਉਹ ਇਹ ਭਰਮਾਉਣ ਵਾਲੇ ਪਾਸੇ, ਇਹ ਪ੍ਰਮਾਤਮਾ ਤੋਂ ਬੇਖੌਫ ਹੋ ਕੇ ਜਿਉਣ ਵਾਲੇ ਪਾਸੇ, ਇਹ ਪਾਸੇ ਨਹੀਂ ਤੁਰ ਰਹੇ। ਐਸੇ ਲੋਕ ਵੀ ਦੁਨੀਆ ਦੇ ਉੱਤੇ ਨੇ। ਖਿਨਹੂ ਕਿਰਪਾ ਸਾਧੂ ਸੰਗ, ਜਿਨ੍ਹਾਂ ਦੇ ਉੱਤੇ ਸਾਧੂ ਜਨਾਂ ਦੀ ਕਿਰਪਾ ਹੈ। ਨਾਨਕ ਹਰ ਰੰਗ ਲਾਇਓ, ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਕੇ ਬੈਠੇ ਹੋਏ ਨੇ। ਪਰਮਾਤਮਾ ਨੇ।